ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ। ਜਿਹੜੇ ਬਈ ਚੈਨਲ ਤੇ ਪਹਿਲੀ ਵਾਰ ਹੁੰਦੇ, ਚੈਨਲ ਨੂੰ ਲਾਈਕ, ਸਬਸਕ੍ਰਾਈਬਰ, ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ। ਤੇ ਬਸ ਆਪਾਂ 2 ਕੁ ਮਿੰਟਾਂ ਦੀ ਵੀਡੀਓ ਪਾਵਾਂਗੇ, ਬਾਹਲੀ ਲੰਬੀ ਨਹੀਂ ਪਾਉਂਦੀ। ਵੱਜ ਗਏ ਸ਼ਾਮ ਦੇ 6। ਅੱਜ ਨਾ ਸਾਡੇ ਪੂਰਾ ਨਹੀਂ ਸੀ ਬੱਦਲ ਕਿਤੇ ਵੀ, ਇੰਨਾ ਪਿਆ ਸਵੇਰੇ ਮੀਂਹ ਇੰਨਾ, ਉਧਰੋਂ ਤਾਂ ਕੰਮ, ਉਧਰੋਂ ਇੰਨਾ ਮੀਂਹ ਪਿਆ 10 ਕੁ ਵਜੇ, ਹਾਂ, 10 ਕੁ ਦਾ ਟਾਈਮ ਸੀ, 10 ਕੁ ਵਜੇ ਬਹੁਤ ਜ਼ਿਆਦਾ ਮੀਂਹ ਪਿਆ ਅੱਜ ਸਾਡੇ। ਇੱਕੋ ਲਖਤ ਹੀ ਉਤਰਿਆ, ਪਤਾ ਨਹੀਂ ਇੰਨਾ ਕਿੱਥੋਂ ਆਇਆ। ਹੁਣ ਸਾਰੇ ਕਰਦੇ ਆ ਰਸੋਈ 'ਚ ਕੰਮ, ਸੜਕਾਂ ਦੇ ਭੈਣਾਂ ਦੇ ਕੰਮ ਆ ਇਹ ਜਿਹੜੇ ਰਸੋਈ ਵਾਲੇ। ਅੱਜ ਨਾ ਮੈਂ ਸਬਜ਼ੀ ਨਹੀਂ ਬਣਾਉਂਦੀ, ਸਬਜ਼ੀ ਪਈ ਸੀ ਥੋੜ੍ਹੀ ਜਿਹੀ। ਅੱਜ ਮੈਂ ਬਣਾਉਣੀ ਚਿੱਬੜਾਂ ਦੀ ਚਟਣੀ। ਸਬਜ਼ੀ ਖਾਣੀ ਹੋਊ ਜਿਹਨੇ, ਸਬਜ਼ੀ ਖਾ ਲੈਣਗੇ ਤੇ ਦਹੀਂ ਨਾਲ ਚਿੱਬੜਾਂ ਦੀ ਚਟਣੀ ਵਧੀਆ ਲੱਗੂਗੀ। ਤੇ ਚਿੱਬੜਾਂ ਦੀ ਚਟਣੀ ਬਣਾਉਣੀ ਆ, ਵਧੀਆ ਲੱਗਦੀ ਆ ਕਦੇ ਕਦੇ ਤਾਂ ਚਟਣੀ ਵੀ, ਚਿੱਬੜਾਂ ਦੀ ਚਟਣੀ ਕਦੇ ਕਦੇ ਤਾਂ ਫਿਰ ਸਵਾਦ ਲੱਗਦੀ ਹੈ ਚਟਣੀ। ਚਲੋ ਨਾ ਸਬਜ਼ੀ ਖਾ ਲੈਣਗੇ। ਸਬਜ਼ੀ ਮੈਂ ਬਣਾਈ ਸੀ ਸਵੇਰੇ, ਪਈ ਆ ਕੁਛ, ਚਲੋ ਸਵੇਰੇ ਬਣਾ ਲਾਂਗੇ ਹੋਰ ਕਾਸੇ ਸਬਜ਼ੀ। ਮੈਨੂੰ ਲੱਗਿਆ ਐ ਵੀ ਮੈਂ ਚਿੱਬੜਾਂ ਦੀ ਚਟਣੀ ਬਣਾਵਾਂ। ਚਿੱਬੜ ਕੋਈ ਭੈਣ ਦੇ ਗਈ ਸੀ ਚਿੱਬੜ ਸਾਨੂੰ। ਇੱਧਰ ਹਰਾ ਵੱਢਣ ਗਈਆਂ ਸੀ ਭੈਣਾਂ, ਵਧੀਆ ਰੱਖਦੀਆਂ ਨੇ ਆਪਣੀਆਂ ਸਹਿਚਾਰ ਸਾਰੀਆਂ। ਉਹ ਕਣੀਆਂ ਆ ਗਈਆਂ, ਕਣੀਆਂ ਕਰਕੇ ਨਾ ਵਿਚਾਰੀਆਂ ਨੂੰ ਉਰੇ ਕੱਖ ਸਿੱਟਣੇ ਪੈ ਗਏ। ਤੇ ਜਦੋਂ ਕੱਖ ਸਿੱਟੇ ਉਹਨਾਂ ਨੇ, ਉਹਨਾਂ ਕੋਲ ਸੀ ਚਿੱਬੜ। ਉਹ ਕਹਿੰਦੇ, "ਮਾਸੀ ਚਿੱਬੜ?" ਮੈਂ ਕਿਹਾ, "ਹਾਂ, ਦੇ ਜੋ ਭਾਈ।" ਉਹ ਫੜਾ ਗਈਆਂ ਵਿਚਾਰੀਆਂ ਮੈਨੂੰ, ਕਹਿੰਦੀ ਚਟਨੀ ਕਰ ਲੈਂਦੀ ਵੀ ਅਸੀਂ ਤਾਂ ਫਿਰ ਵੀ ਭਾਲ ਲਿਆਉਂਦੇ ਆ। ਹੁਣ ਮੈਂ ਬਣਾਉਣੀ ਚਿੱਬੜਾਂ ਦੀ ਚਟਣੀ। ਬਾਈ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਤੁਸੀਂ ਮੇਰੀ ਇੰਨੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਬਹੁਤ ਜ਼ਿਆਦਾ। ਬਸ ਹੁਣ ਮੇਰੇ ਕੰਮਾਂ ਦਾ ਹੋ ਗਿਆ ਟਾਈਮ। ਬਹੁਤ ਬਹੁਤ ਬਾਈ ਤੁਹਾਡਾ ਦਿਲੋਂ ਧੰਨਵਾਦ ਕਰਦੀ ਹਾਂ ਮੈਂ ਬਹੁਤ ਜ਼ਿਆਦਾ। ਵੀਡੀਓ ਵੀ ਥੋੜ੍ਹੀ ਜਿਹੀ ਪਾ ਦਿੰਦਾ, ਵੀਡੀਓ ਘੱਟ ਦੇਖਦੇ ਨੇ, ਪਤਾ ਨਹੀਂ ਕੀ ਕਾਰਨ ਆ, ਵੱਡਾ ਵਲੌਗ ਨਹੀਂ ਕੋਈ ਵੀ ਦੇਖਦਾ ਹੈਗਾ, ਹਨਾ। ਚਲੋ ਹੌਲੀ ਹੌਲੀ ਸਾਰੇ ਭੈਣ ਭਾਈ ਵਲੌਗ ਵੀ ਦੇਖਣ ਲੱਗ ਜਾਣਗੇ, ਲੈ ਕੇ ਆਇਆ ਕਰਾਂਗੇ ਆਪਾਂ ਵਧੀਆ ਵਲੌਗ। ਤੇ ਚਲੋ ਆਪਾਂ ਇੱਥੇ ਕਰਦੇ ਹਾਂ ਐਂਡ ਵਲੌਗ ਦਾ। ਹੁਣ ਆਪਣਾ ਕੰਮਾਂ ਦਾ ਟਾਈਮ ਹੋ ਰਿਹਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ